ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਮੈਂ ਗੁਰਦੇਵ ਸਿੰਘ ਮਿਲਨ, ਜ਼ਿਲ੍ਹਾ ਤਰਨਤਾਰਨ। ਪਰਿਵਾਰ ਦੇ ਵਿੱਚ ਮੇਰੇ ਮੰਮੀ, ਮ- ਅਹ ਡੈਡੀ, ਬੱਚੇ, ਘਰ ਦੇ ਸਾਰੇ ਸੀਗੇ। ਮੈਂ ਖੁਦ ਇੱਕ ਹੈਂਡੀਕੈਪ ਹਾਂ, ਬਹੁਤ ਹੀ ਬਾਈਕ ਵੀ ਹੈ, ਬਹੁਤ ਹੀ ਜ਼ਿਆਦਾ ਮੁਸ਼ਕਲ ਸੀਗੀ। ਤੋ ਮੈਂ ਕਿਸੇ ਦੇ ਨਾਲ ਕੰਮ ਕਰਦਾ ਸੀ ਕਮਿਸ਼ਨ ਤੇ, ਮੈਂ ਗਿਫਟ ਸ਼ਾਪ ਦਾ ਭਾਜੀ ਕੰਮ ਕਰਦਾ ਸੀਗਾ। ਸੋ ਅੱਜ ਮੈਨੂੰ Gurupanth Trust ਨੇ ਅਪ ਕਿਸੇ ਦੇ ਨੌਕਰ ਤੋਂ ਆਪਣਾ ਮਾਲਕ ਬਣਾ ਦਿੱਤਾ। ਸੋ ਮੈਂ ਬਹੁਤ ਬਹੁਤ ਹੀ ਧੰਨਵਾਦ ਕਰਦਾ ਹਾਂ। ਉਹ ਮੈਨੂੰ Gurupanth Trust ਨੇ ਖਿਡੌਣੇ ਲੈ ਕੇ ਦਿੱਤੇ। ਮੈਂ ਖਿਡੌਣਿਆਂ ਦਾ ਹੀ ਕੰਮ ਕਰਦਾ ਸੀ। ਹੁਣ ਮੈਂ ਪਹਿਲਾਂ ਕਿਸੇ ਦੇ ਨਾਲ ਸੀ, ਹੁਣ ਮੈਂ ਆਪਣਾ ਕੰਮ ਕਰਾਂਗਾ, ਆਪਣੇ ਪੈਸੇ ਵਰਤਾਂਗਾ ਵਰਤਾਂਗਾ ਜਿੰਨੇ ਵੀ ਪੈਸੇ ਹੋਣਗੇ ਉਹ ਸਾਰੇ ਹੀ ਮੇਰੇ ਹੋਣਗੇ ਔਰ ਮੈਂ ਕਿਸੇ ਦੇ ਅਧੀਨ ਨਹੀਂ ਹਾਂ। ਕੋ Gurupanth Trust ਬਹੁਤ ਹੀ ਵਧੀਆ ਹੈ ਤੇ ਅੱਜ ਮੈਂ ਆਪਣੇ ਮਾਲਕ ਦਾ ਸ਼ੁਕਰ ਅਦਾ ਕਰਦਾ ਹਾਂ ਤੇ ਸਾਡੇ ਵਰਗੇ ਹੈਂਡੀਕੈਪ ਲੋੜ ਲੋੜਵੰਦ ਵੀਰਾਂ ਨੂੰ ਇਹ Gurupanth Trust ਆਪਣਾ ਰੁਜ਼ਗਾਰ ਖੋਲ੍ਹ ਕੇ ਦਿੰਦੀ ਹੈ ਤੇ ਬਹੁਤ ਹੀ ਬਹੁਤ ਧੰਨਵਾਦ ਹੈ ਇਹਨਾਂ ਦਾ, Gurupanth Trust ਵਾਲਿਆਂ ਦਾ। ਮੈਂ ਬੇਨਤੀ ਕਰਦਾ ਹਾਂ ਕਿ ਇਹਨਾਂ ਦਾ ਲੋਕ ਵੱਧ ਤੋਂ ਵੱਧ ਅ, ਸਾਥ ਦੇਣ, ਕਿਉਂਕਿ ਸਾਡੇ ਵਰਗੇ ਗਰੀਬਾਂ ਦਾ ਭਲਾ ਹੋ ਸਕੇ। ਬਹੁਤ ਹੀ ਬਹੁਤ ਹੀ ਵਧੀਆ ਇਹਨਾਂ ਦਾ ਟਰੱਸਟ ਆ। ਬਹੁਤ ਇਹ ਤੋਂ ਪੰਦਰਾਂ ਵੀਹ ਦਿਨ ਤੋਂ ਮੈਂ ਇਹਨਾਂ ਦੇ ਨਾਲ ਬੇਨਤ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਤੇ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਹੀ ਮੇਰਾ ਕੰਮ ਸ- ਬਹੁਤ ਹੀ ਵਧੀਆ ਕੁਛ ਕਰ ਦਿੱਤਾ ਇਹਨਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।